ਅੰਮ੍ਰਿਤਸਰ ਦੇ ਆਊਟਸਕਰਟ ਦੇ ਵਿੱਚ ਬਾਈਪਾਸ ਦੇ ਉੱਤੇ ਬਣਿਆ ਨਾਲਾ, ਗੰਦਾ ਨਾਲਾ ਇਸ ਵੇਲੇ ਚਿੰਤਾ ਦਾ ਵਿਸ਼ਾ ਹੈ। ਤਾਂ ਹੁਣ ਸਰਕਾਰ ਨੇ ਇੱਕ ਆਸ਼ਵਾਸਨ ਦਿੱਤਾ ਹੈ ਕਿ ਇਸ ਦਾ ਹੱਲ ਕੀਤਾ ਜਾਏਗਾ। ਤਾਂ ਇਸ ਡਰੇਨ ਦੀ ਤਸਵੀਰ ਤੁਸੀਂ ਦੇਖ ਸਕਦੇ ਹੋ, ਜਿਹਦੇ ਨਾਲ ਕਿ ਲੱਖਾਂ ਲੋਕ ਜਿਹੜੇ ਨੇ ਉਹ ਪ੍ਰਭਾਵਿਤ ਹੁੰਦੇ ਨੇ ਤੇ ਉਸ ਦਾ ਹੁਣ ਹੱਲ ਕੱਢਣ ਦਾ ਕੰਮ ਕੀਤਾ ਜਾਏਗਾ। ਤਾਂ ਤੁਸੀਂ ਦੇਖ ਸਕਦੇ ਹੋ ਕਿ ਪ੍ਰਦੂਸ਼ਣ ਵਿਭਾਗ ਦੀ ਟੀਮ ਅਤੇ ਸੰਤ ਸੀਚੇਵਾਲ ਹਨਾ ਦੀ ਟੀਮ ਇੱਥੇ ਪਹੁੰਚੀ ਹੈ ਅਤੇ ਉੱਥੇ ਜਿਹੜਾ ਹੈ ਇਹਨਾਂ ਵੱਲੋਂ ਇੱਥੇ ਹੱਲ ਕੱਢਿਆ ਜਾ ਰਿਹਾ। ਤੇ ਗੱਲਬਾਤ ਕਰਦੇ ਹਾਂ।
ਨਹੀਂ ਨਹੀਂ ਇਹ ਬਾਬਾ ਜੀ ਨੂੰ ਮੈਂ ਇੱਥੇ ਤਾਂ ਹੀ ਲੈ ਕੇ ਆਇਆ ਕਿ ਇਹ ਇੱਕ ਪੁਲ ਇਹ ਆ, ਇੱਕ ਅੱਗੇ ਮਾਲਾ ਵਾਲਾ ਤੁਹਾਨੂੰ ਪਤਾ ਹੀ ਆ, ਤੇ ਇਹਨਾਂ ਨੂੰ ਮੈਂ ਲੈ ਕੇ ਆਇਆ ਕਿ ਇੱਥੇ ਤੁਸੀਂ ਦੇਖ ਲਓ ਵੀ ਇਹਦੀ ਕਿੰਨੀ ਸਮੈਲ ਆ।
ਸਰ, ਕੀ ਕਹਿਣਾ ਚਾਹੋਗੇ, ਇਹਦਾ ਕੀ ਹੱਲ ਕੱਢਿਆ ਜਾਏਗਾ? ਸਰ, ਸਾਹਮਣੇ ਦੇਖੀਏ ਸਰ, ਇੱਧਰ ਹੋਈ ਜੀ ਜੀ
ਜੇ ਅੱਗੇ ਜਾਣਾ ਸਾਰੇ ਪੁਆਇੰਟਾਂ ਤੇ ਪਛਾਣ ਨੂੰ ਜਾਵਾਂਗੇ ਆਪਾਂ, ਪਰ ਕਿਉਂਕਿ ਮੈਂ ਬਾਬਾ ਜੀ ਨੂੰ ਇੱਥੋਂ ਸ਼ੁਰੂ ਕਰਾਉਣਾ ਚਾਹੁੰਦਾ ਸੀ ਕਿ ਇੱਥੋਂ ਤੱਕ ਹੀ ਗੁਮਟਾਲੇ ਦੇ ਵਿੱਚ ਵੀ ਡੇਅਰੀਆਂ ਆ ਗਈਆਂ।
ਹੂੰ
ਇਹ ਬਾਬਾ ਜੀ ਐਕਚੁਅਲੀ ਇਹ ਪਿੰਡ ਆ ਗੁਮਟਾਲਾ, ਹਾਂ, ਇਹ ਗੁਮਟਾਲੇ ਦੀਆਂ ਕਲੋਨੀਆਂ ਕੱਟੀਆਂ, ਇੱਥੇ ਵੀ ਡੇਅਰੀਆਂ ਆ ਗਈਆਂ।
ਜੀ ਸਰ, ਥੋੜਾ ਇੱਧਰ ਹੋ ਜਾਓ ਯਾਰ, ਅਗੇਂਸਟ ਲਾਈਟ ਹੈ। ਸਰ, ਇੱਧਰ ਘੁੰਮ ਜਾਣਾ ਥੋੜਾ।
ਹਾਂ ਹਾਂ, ਸੋ ਹਾਂ, ਤੇ ਇਹ ਇਹ ਸਾਰੀ ਚੀਜ਼ ਦਿਖਾਉਣ ਡਿਆ, ਫਿਰ ਤਾਂ ਹੀ ਪਹਿਲਾਂ ਬਾਬਾ ਜੀ ਦੇਖ ਲੈਣਗੇ ਤੇ ਫਿਰ ਇਹਦਾ ਹੱਲ ਜਿਹੜਾ ਵੀ ਜਿਹੜਾ ਟੈਕਨੀਕਲੀ ਵੀ ਹੋ ਜੇ ਤੇ ਜਿਹੜਾ ਫਿਜ਼ੀਕਲੀ ਵੀ ਜਿਹੜਾ ਮੁੜ ਕੇ ਆਪਾਂ ਹੱਲ ਕਰ ਸਕੀਏ।
ਜੀ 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 ਹੂੰ
ਤਾਂ ਮੈਂ ਬਾਬਾ ਜੀ ਨੂੰ ਇਹ ਪੁਆਇੰਟ ਦਿਖਾਉਣ ਆਇਆ। ਔਰ ਮੈਂ ਤਾਂ ਦੱਸਿਆ ਬਾਬਾ ਜੀ ਨੂੰ ਕਿ ਉਹ ਸਾਡੇ ਐਮਪੀ ਸਾਹਿਬ ਦਾ ਦਫ਼ਤਰ ਹੈ ਇੱਧਰ, ਉਹਨਾਂ ਦਾ ਘਰ ਹੈ। ਤੇ ਪਰ ਇਹ ਇਹ ਮਸਲਾ ਐਮਪੀ ਦਾ ਜਾਂ ਮੇਰਾ ਨਹੀਂ ਗਾ, ਇਹ ਮਸਲਾ ਅੰਮ੍ਰਿਤਸਰ ਜ਼ਿਲ੍ਹੇ ਦਾ ਹੈ, ਅੰਮ੍ਰਿਤਸਰ ਸ਼ਹਿਰ ਦਾ ਮਸਲਾ ਹੈ, ਗੁਰੂ ਰਾਮਦਾਸ ਦੀ ਧਰਤੀ ਦਾ ਮਸਲਾ ਹੈ।
ਜੀ ਜੀ।
ਇਹ ਧਰਤੀ ਨੂੰ ਠੀਕ ਕਰਨਾ ਬਾਬਾ ਜੀ ਦੀ ਅਗਵਾਈ 'ਚ ਜੇ ਬਾਬਾ ਜੀ ਨੇ ਸਾਨੂੰ ਹਿੰਮਤ ਦੇਤੀ ਤੇ ਅਸੀਂ ਸਮਝ ਲਓ ਕਿ ਇਹਨੂੰ ਵਧੀਆ ਕਰ ਦੇਣਾ।
ਅੱਛਾ ਸਰ, ਪਹਿਲਾਂ ਉਹਨਾਂ ਦਾ ਕੀ ਆ,
ਪਰ ਸਵਾਲ ਤਾਂ ਇਹ ਨਾ ਜੀ, ਇੱਥੇ ਖਲੋਤਾ ਵੀ ਨਹੀਂ ਜਾ ਰਿਹਾ ਤੇ ਜਿਹੜੇ ਲੋਕ ਵਸੇ ਹੋਏ ਨੇ, ਕਿੰਨੇ ਕੁ ਗੰਭੀਰ ਬਿਮਾਰੀਆਂ
ਮੈਂ ਤੁਹਾਨੂੰ ਉਹੀ ਤਾਂ ਕਹਿ ਰਿਹਾ, ਇਹ ਤਾਂ ਬਾਬਾ ਜੀ ਵੇਖੋ, ਬਾਬਾ ਜੀ ਕਹਿਣ ਦੇ ਕਿੰਨੀ ਸਮੈਲ ਆ।
ਕੀ ਬਿਮਾਰੀਆਂ?
ਇਹ ਸਾਰਾ ਗੋਹਾ, ਫੈਕਟਰੀਆਂ ਦਾ ਪਾਣੀ, ਦੂਜਾ ਗੰਦਾ ਪਾਣੀ ਆ ਰਿਹਾ। ਇੱਥੇ ਆਪਣਾ ਖਲੋਣਾ ਔਖਾ ਆ, ਆਪਾਂ ਅੱਧਾ ਘੰਟਾ ਨਹੀਂ ਖਲੋ ਸਕਦੇ। ਆ ਲੋਕ ਵਿਚਾਰੇ ਰਹਿਣ ਦੇ ਇੱਥੇ ਯਾਰ। ਉਹਦੇ ਬੜੀ ਅਜੀਬ ਗੱਲ ਜੋ ਵੀ ਇਹਦੇ ਕੰਢੇ ਤੇ ਹੋਟਲ ਵੀ ਆ ਗਏ ਜੇ, ਪਤਾ ਨਹੀਂ ਕਿੱਦਾਂ ਉਹ ਚੱਲਦੇ।
ਹੂੰ
ਮੈਂ ਤਾਂ ਕਈ ਤਾਂ ਸੋਚਦਾ ਹੁੰਦਾ ਵੀ ਪਤਾ ਨਹੀਂ ਕਿੱਦਾਂ ਚਲਾਈ ਜਾਂਦੇ ਆ ਉਹ। ਸੋ ਅਸੀਂ ਮਤਲਬ ਸਰ ਇਸੇ ਕਰਕੇ ਅੱਜ ਮਹਾਂਪੁਰਸ਼ਾਂ ਨੂੰ ਲੈ ਕੇ ਆਏ ਹਾਂ ਕਿ ਅਸੀਂ ਇਸ ਕੰਮ ਨੂੰ ਕਰਨਾ ਚਾਹੁੰਦੇ।
ਫੈਕਟਰੀਆਂ ਤੇ ਡੇਅਰੀਆਂ ਤੇ ਸ਼ਿਕੰਜਾ ਕੱਸਿਆ ਜਾਵੇਗਾ ਜੀ, ਸ਼ਿਕੰਜਾ ਕੱਸਿਆ ਜਾਵੇਗਾ ਜਿਹੜੇ
ਅੱਛਾ ਧਾਰੀਵਾਲ ਸਾਹਿਬ, ਪਹਿਲੇ ਵੀ ਇੱਕ ਸੌ ਵੀਹ ਕਰੋੜ ਦਾ, ਇੱਕ ਸੌ ਵੀਹ ਕਰੋੜ ਦਾ।
ਬਿਲਕੁਲ, ਜਿਹੜਾ ਵੀ ਬੰਦਾ ਸਾਡੀ ਗੱਲ ਨਹੀਂ ਮੰਨੂਗਾ, ਪਹਿਲਾਂ ਹੱਥ ਜੋੜਾਂਗੇ, ਫਿਰ ਕਾਨੂੰਨ ਦਾ ਕੰਮ ਕਰਾਂਗੇ।
ਫੈਕਟਰੀਆਂ
ਅੱਛਾ ਅੱਛਾ ਸਰ, ਇਹਦੇ ਤੇ ਪਹਿਲੇ ਵੀ ਇੱਕ ਸੌ ਵੀਹ ਕਰੋੜ ਦਾ ਪ੍ਰੋਜੈਕਟ ਆਇਆ ਸੀ, ਤੁਸੀਂ ਉਦਘਾਟਨ ਵੀ ਕੀਤਾ ਸੀ ਇਹਦਾ।
ਹਾਂ, ਨਹੀਂ, ਇੱਕ ਸੌ ਪਹਿਲੀ ਪਹਿਲਾਂ ਵੀ ਇੱਕ ਸੌ ਪਹਿਲੀ ਪਹਿਲੀ ਮਤਲਬ ਗਵਰਨਮੈਂਟ ਦੇ ਜਦੋਂ ਕੈਪਟਨ ਅਮਰਿੰਦਰ ਸਿੰਘ ਉਦੋਂ ਦਾ ਬਣਿਆ ਸੀ ਉਹ।
ਨਹੀਂ, ਤੁਸੀਂ ਵੀ ਇੱਕ ਵਾਰੀ ਉਦਘਾਟਨ ਕੀਤਾ ਸੀ ਕਿ ਤੁਸੀਂ ਉਦਘਾਟਨ ਕੀਤਾ ਸੀ ਇੱਕ ਵਾਰੀ, ਉੱਥੇ ਤੁਸੀਂ ਸਫਾਈ ਵੀ ਕਰਾਈ ਸੀ।
ਪਰ ਤੁਸੀਂ ਇਲੈਕਸ਼ਨ ਤੋਂ ਬਾਅਦ ਤੁਸੀਂ ਬੜੇ ਜ਼ੋਰਾਂ ਸ਼ੋਰਾਂ ਨਾਲ ਉਦਘਾਟਨ ਕੀਤਾ ਸੀ ਇਹਦਾ, ਸਫਾਈ ਦਾ।
ਉਹਦਾ ਉਦਘਾਟਨ ਕੀਤਾ, ਮੈਂ ਖੁਦਾਈ ਕਰਾਈ ਸੀਗੀ, ਪਰ ਉਹਦੇ ਚ ਕਈ ਟੈਕਨੀਕਲ ਚੀਜ਼ਾਂ ਆ ਗਈਆਂ। ਜਦੋਂ ਮੈਂ ਉਹਨੂੰ ਚੰਡੀਗੜ੍ਹ ਖੜਿਆ, ਸਾਰੇ ਪ੍ਰੋਜੈਕਟ ਨੂੰ ਮੈਂ ਦੱਸਿਆ, ਮੈਂ ਉੱਥੇ ਅਫਸਰਾਂ ਨਾਲ ਵਿਚਾਰਿਆ ਤਾਂ ਉਹ ਕਹਿੰਦੇ ਜੀ ਇਹ ਨਵਾਂ ਦੁਬਾਰਾ ਬਣਾਉਣਾ ਪਊਗਾ, ਵੀ ਇਹ ਤਾਂ ਬਹੁਤ ਪੁਰਾਣਾ ਬਣਿਆ, ਵੀ ਇਹਨੂੰ ਦੁਬਾਰਾ ਜਿਹੜਾ ਨਾ ਇਹਨੂੰ ਸਾਰਾ ਟੋਟਲ ਇਹਦੀ ਹਰ ਚੀਜ਼ ਦੁਬਾਰਾ ਨਵੀਂ ਜਿਹੜੀ ਕਾਊਂਟ ਕਰਨੀ ਪਊਗੀ। ਸੋ ਓਨਲੀ ਹੁਣ ਮੇਅਰ ਸਾਹਿਬ, ਕਿਉਂਕਿ ਵਿੱਚ ਕੀ ਸੀਗਾ, ਕਿ ਕਮੇਟੀ ਆ ਨਹੀਂ ਸੀ ਆਪਣੀ, ਉਹ 'ਚ ਕੋਈ ਚੀਜ਼ਾਂ ਜਿਹੜੀਆਂ ਕਮੇਟੀ 'ਚ ਹੀ ਪਾਸ ਹੋ ਸਕਦੀਆਂ।
ਹੂੰ
ਉਹ ਕਮੇਟੀ ਬਣ ਗਈ, ਮਿਊਨਿਸਪਲ ਕਮੇਟੀ ਬਣ ਗਈ, ਸਾਡੇ ਮੇਅਰ ਸਾਹਿਬ ਆ ਗਏ ਆ, ਉਹ ਚੀਜ਼ਾਂ ਅਸੀਂ ਹੁਣ ਉੱਥੋਂ ਪਾਸ ਕਰ ਲਾਂਗੇ।
ਅੱਛਾ, ਇੱਕ ਸੌ ਜਿਹੜਾ ਹੈਗਾ ਕਿ ਇਹਦਾ ਸਾਰਾ ਸਟੇਟ ਸਬਜੈਕਟ ਹੈ ਕਿ ਸੈਂਟਰ ਸਬਜੈਕਟ ਹੈ?
ਨਹੀਂ, ਦੋਵੇਂ ਸਬਜੈਕਟ, ਸੈਂਟਰ ਦਾ ਵੀ ਆ ਤੇ ਸਟੇਟ ਦਾ ਵੀ ਆ।
ਹੂੰ
ਮਤਲਬ ਫੰਡਾਂ ਦੀ ਕਮੀ ਤਾਂ ਨਹੀਂ ਆ ਰਹੀ ਆ ਰਹੀ ਫੰਡ ਜ਼ਿਆਦਾ ਜਿਹੜੇ
ਨਹੀਂ ਨਹੀਂ, ਕੋਈ ਫੰਡਾਂ ਦੀ ਕਮੀ ਕਾਹਦੀ? ਜ਼ਿਆਦਾ ਅਸੀਂ ਤਰਲੇ, ਮੈਂ ਬਾਬਾ ਜੀ ਨੂੰ ਨਾਲ ਲਊਂਗਾ, ਸੀਐਮ ਸਾਹਿਬ ਨੂੰ ਬੇਨਤੀ ਕਰਾਂਗੇ, ਦਿੱਲੀ ਜਾਵਾਂਗੇ ਯਾਰ, ਦਿੱਲੀ ਸਾਡੀ ਆ, ਸਾਡਾ ਕੇਂਦਰ ਸਰਕਾਰ ਹੈ, ਸਾਡਾ ਦੇਸ਼ ਹੈ ਯਾਰ, ਉਹਨਾਂ ਨੂੰ ਕਹਾਂਗੇ ਅੰਮ੍ਰਿਤਸਰ ਦੀ ਧਰਤੀ ਦੀ ਸਾਨੂੰ ਪੈਸਾ ਦਿਓ, ਕਿਉਂ ਨਹੀਂ ਦੇਣਗੇ?
ਅੱਛਾ, ਲੱਖਾਂ ਲੋਕ ਇਹਦੇ ਤੋਂ ਪ੍ਰਭਾਵਿਤ ਰਹੇ ਆ, ਮੰਨਦੇ ਹੋ ਤੁਸੀਂ?
ਹਾਂ, ਲੱਖਾਂ ਲੋਕ ਬਿਮਾਰ, ਕਿੰਨੇ ਲੋਕ ਆ ਤੁਸੀਂ ਦੇਖੋ। ਤੁਸੀਂ ਇੱਕ ਬਾਬਾ ਜੀ ਇੱਥੇ ਹਸਪੀਟਲ ਦੇ ਵਿੱਚ ਮੈਂ ਗਿਆ ਉਦੋਂ ਇਲੈਕਸ਼ਨ 'ਚ, ਉਹ ਕਹਿੰਦੇ ਜੀ ਤੁਹਾਡੇ ਕੈਂਸਰ ਦੇ ਮਰੀਜ਼ ਸਭ ਤੋਂ ਜ਼ਿਆਦਾ ਇਹ ਡਰੇਨ ਤੇ ਕੰਢੇ ਤੋਂ ਆ ਰਹੇ, ਇਹਨਾਂ ਇਹਨਾਂ ਕਲੋਨੀਆਂ ਤੋਂ ਆ ਰਹੇ।
ਜੀ? ਇੱਧਰ ਦੇਖਿਓ। ਹੂੰ
ਤੁਹਾਡੇ ਸਭ ਕਾਰਨ ਕੀ ਹੈ? ਇਲੈਕਸ਼ਨ 'ਚ ਬਹੁਤ ਚਰਚਾ ਚ ਰਿਹਾ ਸੀ ਇਹ ਮੁੱਦਾ।
ਚਰਚਾ ਰਿਹਾ ਸੀ।
ਹਰ ਇਲੈਕਸ਼ਨ 'ਚ ਹੀ ਰਹਿੰਦਾ ਯਾਰ, ਹੱਲ ਨਹੀਂ ਕੋਈ ਕਰਦਾ।
ਅੱਛਾ ਤੁਸੀਂ
ਇਹ ਤਾਂ ਕਈ ਚਿਰ ਦਾ, ਅੱਜ ਦਾ ਥੋੜਾ, ਹਰ ਵਾਰ ਹੀ ਇਹ ਮੁੱਦਾ ਬਣ ਜਾਂਦਾ, ਹੱਲ ਨਹੀਂ ਕਰਦਾ, ਪਰ ਅਸੀਂ ਉਹਨੇ ਕੋਸ਼ਿਸ਼ ਕਰਦੇ ਕਿ ਉਹਨੂੰ ਹੱਲ ਕੀਤਾ ਜਾਵੇ।
ਜੀ।
ਅੱਛਾ, ਤਿੰਨ ਸਾਲ ਬਾਅਦ ਤੁਸੀਂ ਇਹਨੂੰ ਮੁੱਦੇ ਨੂੰ ਇਸ਼ੂ ਕਰ ਰਹੇ ਹੋ, ਤਿੰਨ ਸਾਲ ਕਿਉਂ ਨਹੀਂ ਯਾਦ ਆਇਆ?
ਸਰ ਕਿਉਂ ਨਹੀਂ ਜ਼ਿਆਦਾ ਆਈ? ਕਿਉਂਕਿ ਸਾਡੇ ਕੋਲ ਜਿਹੜਾ ਨਗਰ ਨਿਗਮ ਦਾ ਹਾਊਸ ਹੈ ਨਹੀਂ ਸੀਗਾ, ਮੇਅਰ ਸਾਡਾ ਨਹੀਂ ਸੀਗਾ।
ਹੂੰ
ਇਹਦੀਆਂ ਬਹੁਤ ਸਾਰੀਆਂ ਚੀਜ਼ਾਂ ਜਿਹੜੀਆਂ ਉੱਥੇ ਪਾਸ ਹੋਣੀਆਂ, ਨਗਰ ਨਿਗਮ ਨੇ ਪਾਸ ਕਰਨੀਆਂ, ਮੇਅਰ ਸਾਹਿਬ ਨੇ ਪਾਸ ਕਰਾਉਣੀਆਂ, ਉਹ ਹਾਊਸ ਤੋਂ ਪਾਸ ਹੋਣਗੀਆਂ ਤਾਂ ਅੱਗੇ ਅਸੀਂ ਤੁਰਾਂਗੇ, ਉੱਦਾਂ ਨਹੀਂ ਤੁਰ ਸਕਦੇ।
ਹੂੰ ਅੱਛਾ, ਇਹ ਜਿਹੜਾ ਨਾਲਾ ਬੁੱਢੇ ਨਾਲੇ ਤੋਂ ਜ਼ਿਆਦਾ ਖਤਰਨਾਕ ਹੈ,
ਇਹ ਬਹੁਤ ਖਤਰਨਾਕ ਆ, ਬਹੁਤ ਜ਼ਿਆਦਾ।
ਤੇ ਇਹਦੇ ਵਾਸਤੇ ਬੁੱਢੇ ਨਾਲੇ ਦੀ ਸਫਾਈ ਨਹੀਂ ਹੋ ਸਕੀ ਤੇ ਇਹ ਕਿੱਥੋਂ ਹੋ ਜਾਊਗੀ?
ਕਿੰਨੇ ਕਿਲੋਮੀਟਰ ਸਫਾਈ ਹੋਣੀ ਇਹਦੀ ਹੋਣੀ ਹੈ ਜੀ?
ਕਿਉਂ ਨਹੀਂ ਬੁੱਢੇ ਨਾਲੇ ਦੀ ਆਹ ਖਲੋਤੇ ਕਿ ਨਹੀਂ ਬਾਬੇ ਸਾਹਮਣੇ ਜਿਨ੍ਹਾਂ ਨੇ ਕੀਤੀ ਹੈ?
ਨਹੀਂ, ਇਹ ਇਹਦੀ ਸਫਾਈ ਬਹੁਤ ਔਖੀ, ਕਿਉਂਕਿ ਇਹਦੇ ਵਿੱਚ ਨਵਜੋਤ ਸਿੰਘ ਸਿੱਧੂ ਨਾਲੋਂ ਵੀ ਕਿਹਾ ਗਿਆ ਸੀ ਕਿ ਇਹਦਾ ਜਿਹੜਾ ਪਾਣੀ ਦਾ ਜਿਹੜਾ ਜ਼ਹਿਰ ਦੀ ਇਹਦੇ 'ਚ ਮਾਤਰਾ ਬਹੁਤ ਜ਼ਿਆਦਾ, ਪਾਣੀ ਦਾ ਰੰਗ ਹੀ ਕਾਲਾ ਹੋ ਚੁੱਕਾ ਹੈ।
ਚਲੋ ਕੁਝ ਵੀ ਆ, ਇਹਦਾ ਮਤਲਬ ਇਹਦੀ ਦੁਨੀਆ ਦੇ ਉੱਤੇ ਕੋਈ ਇਦਾਂ ਦਾ ਕੰਮ ਨਹੀਂ ਜਿਹੜਾ ਨਹੀਂ ਹੋ ਸਕਦਾ।
ਹੂੰ
ਦੁਨੀਆ ਦੇ ਅੰਦਰ ਕੋਈ ਸਮੱਸਿਆ ਇਦਾਂ ਦੀ ਨਹੀਂ ਜਿਹਦਾ ਹੱਲ ਨਹੀਂ ਹੋ ਸਕਦਾ।
ਹੂੰ ਹੂੰ ਹੂੰ
ਕਰਨ ਵਾਲੇ ਬੰਦੇ ਇਮਾਨਦਾਰ ਹੋਣ, ਲੋਕਾਂ ਨੂੰ ਝੂਠ ਨਾ ਬੋਲਦੇ ਹੋਣ। ਇਹਦੋਂ ਵੱਧ ਇਮਾਨਦਾਰ ਬੰਦਾ ਕੋਈ ਨਹੀਂ ਦੁਨੀਆ ਦੇ ਵਿੱਚ ਜਾਂ ਇੰਡੀਆ ਦੇ ਵਿੱਚ।
ਕਿਹੜਾ
ਵਾਤਾਵਰਨ ਪ੍ਰੇਮੀ ਬਾਬਾ ਜੀ ਦਾ, ਬਾਬਾ ਜੀ ਤੋਂ ਵੱਧ ਕੋਈ ਇਦਾਂ ਦਾ ਬੰਦਾ ਨਹੀਂ ਜੰਮਿਆ ਪੰਜਾਬ ਦੀ ਧਰਤੀ ਤੇ।
ਦੁਨੀਆ। ਹੂੰ
ਤੇ ਜਦੋਂ ਇਹਨਾਂ ਨੇ ਧਾਰ ਲਿਆ, ਜਦੋਂ ਇਹਨਾਂ ਨੇ ਸਾਨੂੰ ਅੱਗੇ ਲਾ ਕੇ ਤੋਰ ਲਿਆ, ਤੇ ਮਹਾਰਾਜ ਕਿਰਪਾ ਕਰੋ।
ਕਿੰਨੇ ਕਿਲੋਮੀਟਰ ਦੀ ਲੈਂਥ ਹੈਗੀ ਜੀ ਜਿਹੜੀ ਸਫਾਈ ਹੋਣ ਵਾਲੀ ਹੈ ਜੀ?
ਇਹਦੀ ਸਫਾਈ ਤਾਂ ਸਾਰੀ ਤੋੜ ਹੀ ਪਿੱਛੋਂ ਉੱਥੋਂ ਲੈ ਕੇ ਤੇ ਤੋੜ ਹੀ ਪਿੱਛੋਂ ਤੱਕ ਕਾਫੀ ਬਣ ਜਾਂਦੀ ਹੈ, ਤੇ ਚੌਂਤੀ ਕਿਲੋਮੀਟਰ ਬਣਦੀ ਆ, ਪਰ ਜਿਹੜੀ ਸਫਾਈ ਵਾਲਾ ਏਰੀਆ ਜ਼ਿਆਦਾ ਉਹ ਦਸ ਬਾਰਾਂ ਕਿਲੋਮੀਟਰ।
ਅੱਛਾ ਸਰ, ਇਹ ਢਕਿਆ ਜਾਏਗਾ? ਕਿਉਂਕਿ ਪਹਿਲੇ ਵੀ ਇਹੀ ਬੜੇ ਸੁਪਨੇ ਪਿਛਲੀਆਂ ਸਰਕਾਰਾਂ ਨੇ ਦਿੱਤੇ, ਕਹਿੰਦੇ ਸਾਈਕਲ ਟਰੈਕ ਬਣੇਗਾ, ਇਹਨੂੰ ਬਹੁਤ ਖੂਬਸੂਰਤ ਬਣਾਇਆ ਜਾਏਗਾ।
ਸਰ ਪਹਿਲਾਂ ਤਾਂ ਗੱਲਾਂ ਹੀ ਕੀਤੀਆਂ, ਪਰ ਅਸੀਂ ਸ਼ੁਰੂ ਕਰਾਂਗੇ ਤੇ ਕੰਮ ਕਰਕੇ ਦਿਖਾਵਾਂ।
ਨਹੀਂ, ਪਰ ਇਹਦੇ ਚੋਂ ਇਹਦਾ ਰੋਡ ਆਫ ਐਕਸ਼ਨ ਕੀ ਹੋਏਗਾ? ਇੱਕ ਮਿੰਟ ਬਾਬਾ ਜੀ, ਇੱਕ ਮਿੰਟ
ਮੈਂ ਕਿਹਾ ਤੂੰ ਬਾਬਾ, ਮੈਂ ਤੈਨੂੰ ਕਿਹਾ ਤੇਰਾਂ ਤਰੀਕ ਦੀ ਮੀਟਿੰਗ ਤੋਂ ਬਾਅਦ ਬਾਬਾ ਜੀ ਤੁਹਾਨੂੰ ਦੱਸਦਾ।
ਬਾਬਾ ਜੀ, ਇੱਕ ਮਿੰਟ ਦੱਸ ਦਿਓ ਬਾਬਾ ਜੀ, ਇਹਦਾ ਵਿਜ਼ਨ ਕੀ ਹੋਏਗਾ?
ਸੰਤ ਬਾਬਾ ਬਲਬੀਰ ਸਿੰਘ ਸੀਚੇਵਾਲ ਵੀ ਇੱਥੇ ਨੇ
ਕਿਉਂਕਿ ਇਹਦੇ ਵਿੱਚ ਕੈਮੀਕਲ ਵਾਟਰ ਹੈ, ਬਹੁਤ ਹੈ, ਬਹੁਤ ਬੁਰਾ।
ਸਾਡੀ ਗੱਲ ਸੁਣੋ, ਅਸੀਂ ਬਾਹਲੀਆਂ ਗੱਲਾਂ ਨਹੀਂ ਕਰਨਾ ਚਾਹੁੰਦੇ, ਨਾ ਸਾਡਾ ਸੁਭਾਅ ਆ।
ਜੀ ਬਾਬਾ।
ਹੂੰ
ਇਹਦੇ ਵਿੱਚ ਦੋ ਹੀ ਚੀਜ਼ਾਂ, ਜੇ ਹੁਣ ਡਰੇਨ ਵਿੱਚ ਇਹਦੇ ਹੈ ਤੇ ਇਹਦੇ ਵਿੱਚ ਬਾਹਰੋਂ ਡਿੱਗ ਰਿਹਾ, ਚਾਹੇ ਉਹ ਇੰਡਸਟਰੀਅਲਾਂ ਦਾ ਵੇਸਟ ਆ, ਚਾਹੇ ਮਿਊਨਿਸਪਲ ਕਾਰਪੋਰੇਸ਼ਨ ਦੇ ਵੇਸਟੇਜ ਆ, ਚਾਹ ਡਾਇਰੀਆਂ ਦੀ ਵੇਸਟੇਜ ਆ, ਜਾਂ ਪਿੰਡਾਂ ਦੀ ਵੇਸਟੇਜ ਆ।
ਹੂੰ
ਇੱਕ ਤਾਂ ਹੁੰਦਾ ਕਿ ਇਹਦਾ ਇਹਦਾ ਪ੍ਰਬੰਧ ਕਰਨਾ, ਜਿੱਦਾਂ ਮਿਊਨਿਸਪਲ ਕਾਰਪੋਰੇਸ਼ਨ ਦਾ, ਇਹਨਾਂ ਦਾ ਤਕਰੀਬਨ ਸੱਤਰ ਅੱਸੀ ਐਮ ਐਲ ਡੀ ਪਾਣੀ ਜਿਹੜਾ ਹੈਗਾ ਵਾਧੂ ਆ, ਜਿਹੜਾ ਟਰੀਟ ਨਹੀਂ ਹੋ ਰਿਹਾ। ਉਹਦੇ ਵਿੱਚ ਪੰਜਾਹ M L D treatment plant ਦਾ ਇਹਨਾਂ ਦਾ ਜਿਹੜਾ ਹੈਗਾ ਟੈਂਡਰ ਹੋ ਗਿਆ ਤੇ ਇੱਕ ਟੈਂਡਰ ਹੋਰ ਹੋਊਗਾ, ਉਹਦੇ ਨਾਲ ਦੋ ਟਰੀਟਮੈਂਟ ਪਲਾਂਟ ਲੱਗ ਗਏ, ਸਮਝ ਲਓ ਮਿਊਨਿਸਪਲ ਕਾਰਪੋਰੇਸ਼ਨ ਸੌ ਪਰਸੈਂਟ ਹੋ ਜਾਊਗਾ। ਬਾਕੀ ਜਿਹੜੀਆਂ ਡੈਰੀਆਂ ਦਾ ਪੈ ਰਿਹਾ ਗੈਰ ਕਾਨੂੰਨੀ ਪੈ ਰਿਹਾ, ਜੇ ਕੋਈ ਇੰਡਸਟਰੀ ਪਾ ਰਹੀ ਹੈ ਸਿੱਧਾ ਉਹ ਗੈਰ ਕਾਨੂੰਨੀ, ਉਹਨਾਂ ਨੂੰ ਸਿੱਧੇ ਤੌਰ ਤੇ ਪੋਲਿਊਸ਼ਨ ਕੰਟਰੋਲ ਬੋਰਡ ਰੋਕ ਸਕਦਾ।
ਅੱਛਾ, ਪਰ ਉਹ ਮਾਫੀਆ ਨਾਲ ਲੜ ਪਾਉਣਗੇ ਜੀ? ਕਿਉਂਕਿ ਉਹ ਵੀ ਮਾਫੀਆ ਇੱਕ ਤਰ੍ਹਾਂ।
ਨਹੀਂ, ਸਾਡੀ ਜਿਹੜੀ ਹੈਗੀ ਉਹ ਤਾਂ ਮਹਿਕਮੇ ਦੀ ਡਿਊਟੀ ਹੈ, ਮਹਿਕਮੇ ਨੇ ਕਰਨਾ ਕੰਮ, ਪੋਲਿਊਸ਼ਨ ਕੰਟਰੋਲ ਬੋਰਡ ਬਣਿਆ ਹੋਇਆ। ਬਾਕੀ ਲੜਾਈ ਤਾਂ ਸਾਡੀ ਪੋਲਿਊਸ਼ਨ ਜਿਹੜੇ ਹੈਗਾ ਕਿ ਲੋਕਾਂ ਦਾ ਜੀਵਨ ਖਤਮ ਨਾ ਹੋਵੇ, ਉਹਦੇ ਵਾਸਤੇ, ਕੋਈ ਡਾਂਗਾਂ ਦੀ ਲੜਾਈ ਨਹੀਂ ਹੈ।
ਅੱਛਾ ਜੀ, ਬੁੱਢੇ ਨਾਲੇ ਨਾਲੋਂ ਕਿੰਨਾ ਖਤਰਨਾਕ ਹੈ?
ਬਾਬਾ ਜੀ, ਕਾਲੀ ਕਾਲੀ ਬੇਈ ਦਾ ਬਹੁਤ ਸੀਗਾ ਮੁ- ਮੁੱਦਾ, ਤੁਸੀਂ ਉਹਨੂੰ ਵੀ ਹਰਿਆ ਭਰਿਆ ਕਰ ਦਿੱਤਾ
ਹਾਂ, ਉਹ ਕਿਉਂਕਿ ਕੋਈ ਕੋਈ ਵੀ ਚੀਜ਼ ਆ ਉਹ ਬਿਲਕੁਲ ਸਾਫ਼ ਹੋ ਗਈ ਸਾਰੇ। ਉਹਦੇ ਵਿੱਚ ਵੀ ਪਿੰਡਾਂ ਦਾ ਪਾਣੀ ਪੈਂਦਾ ਸੀ, ਸ਼ਹਿਰਾਂ ਦਾ ਪੈਂਦਾ ਸੀ, ਅੱਠ ਸ਼ਹਿਰਾਂ ਦਾ ਪੈਂਦਾ ਸੀ, ਪੰਤਾਲੀ ਪਿੰਡਾਂ ਦਾ ਪੈਂਦਾ ਸੀਗਾ।
ਜੀ।
ਪਿੰਡਾਂ ਵਿੱਚ ਵੀ ਉਹ ਟਰੀਟ ਕਰਕੇ ਪਾਣੀ ਖੇਤੀ ਨੂੰ ਲੱਗਣ ਲੱਗ ਪਿਆ। ਸ਼ਹਿਰਾਂ ਦਾ ਪਾਣੀ ਵੀ ਸੁਲਤਾਨਪੁਰ ਦਾ ਤੇਰਾਂ ਕਿਲੋਮੀਟਰ 'ਚ ਲੱਗ ਰਿਹਾ।
ਤੇ ਇਹ ਸੁਪਨਾ ਅੰਮ੍ਰਿਤਸਰ ਵਾਲੇ ਦੇਖ ਸਕਣਗੇ ਜੀ ਕਦੀ?
ਨਹੀਂ, ਅਸੀਂ ਤਾਂ ਸੁਪਨਾ ਲੈ ਰਹੇ ਹਾਂ, ਬਾਕੀ ਕਰਨ ਪਾਉਣਾ ਨਾ ਪਾਉਣਾ ਇਹ ਵਾਹਿਗੁਰੂ ਦੇ ਹੱਥ ਆ।
ਹੂੰ
ਸਾਨੂੰ ਸੁਪਨੇ ਲੈਣੇ ਚਾਹੀਦੇ ਆ, ਸਫਲਤਾ ਉਹਦੇ ਹੱਥ ਆ।
ਹੂੰ ਨਹੀਂ, ਕਿਉਂਕਿ ਇਹ ਸ਼ਹਿਰ ਨੂੰ ਬੜੇ
ਆਪਾਂ ਤਾਂ ਅਰਦਾਸ ਕਰਦੇ ਹਾਂ, ਯਤਨ ਕਰ ਸਕਦੇ ਹਾਂ। ਕੋਈ ਇਹੋ ਜਿਹਾ ਦਾਅਵਾ ਜਿਹੜਾ ਹੈਗਾ ਨਾ ਜੀਵਨ 'ਚ ਅਸੀਂ ਕਦੇ ਕਰਦੇ ਹੁੰਦੇ ਹਾਂ। ਹਾਂ, ਸਾਡੀ ਸੋਚ ਹੈ ਕਿ ਸਾਫ਼ ਹੋਵੇ। ਸਾਨੂੰ ਤਕਲੀਫ ਆ ਜਦੋਂ ਇਹ ਬਦਬੂ ਆਉਂਦੀ ਹੈ, ਸਾਨੂੰ ਇਉਂ ਲੱਗਦਾ ਕਿ ਇਹਦੇ ਲਾਗੇ ਜਿਹੜੇ ਵਸਣ ਵਾਲੇ ਲੋਕ ਉਹ ਵੀ ਜਿਹੜੇ ਹੈਗੇ ਆ, ਉਹ ਉਹਨਾਂ ਨੇ ਵੀ ਜਨਮ ਇਸੇ ਕਰਕੇ ਲਿਆ, ਮਨੁੱਖਾ ਜਨਮ ਮਿਲਿਆ, ਉਹ ਇਹੋ ਜਿਹੇ ਜੀਵਨ 'ਚ ਕਿਉਂ ਜੀ ਰਹੇ?
ਅੱਛਾ ਅੱਛਾ ਬਾਬਾ ਜੀ, ਇਹ ਬੁੱਢੇ ਨਾਲੇ ਨਾਲੋਂ ਜ਼ਿਆਦਾ ਖਤਰਨਾਕ ਹੈ?
ਨਹੀਂ, ਕੋਈ ਖਤਰਨਾਕ ਤਾਂ ਸੇਮੀਆਂ ਇਹਦੇ ਵਿੱਚ ਜ਼ਿਆਦਾ ਕੁਛ ਛੱਡਿਆ ਹੋਊਗਾ, ਜ਼ਿਆਦਾ ਖਤਰਨਾਕ। ਹੁਣ ਜ਼ਿਆਦਾ ਤਾਂ ਸਾਨੂੰ ਇਹਦੇ ਬਾਰੇ ਪਤਾ ਨਹੀਂ, ਪਰ ਬਦਬੂ ਆਉਂਦੀ ਹੈ, ਸਾਰਿਆਂ ਨੂੰ ਦਿਸਦੀ ਹੈ।
ਹੂੰ
ਜੇ ਆਪਾਂ ਕੋਈ ਬਾਹਰਲੇ ਮੁਲਕ ਤੋਂ ਵੀ ਆਉਂਦਾ, ਜਦੋਂ ਇੱਥੋਂ ਲੰਘਦਾ ਤੇ ਤਾਂ ਜਿਹੜੀ ਇਹ ਭਾਵੇਂ ਲਾ ਵੀ ਦਈਏ ਉਹਦੇ ਸੀਸਾ, ਫਿਰ ਵੀ ਬਦਬੂ ਅੰਦਰ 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 ਚਲੇ ਚਲੇ ਜਾਂਦੀ ਹੈ।
ਹੂੰ ਹੂੰ ਉਹ ਲਾ ਦਿੰਦੇ ਨਾ ਇੱਥੇ, ਢੱਕ ਦਿੰਦੇ ਆ ਕਿ ਤਾਂ ਕਿ ਨਜ਼ਰ ਨਾ ਆਵੇ। ਹੂੰ
ਸੋ ਇਹਦੇ ਨਹੀਂ ਨਹੀਂ ਢੱਕਣਾ ਇਹਦਾ ਕੋਈ ਹੱਲ ਨਹੀਂਗਾ, ਕਿਉਂਕਿ ਨੈਚੁਰਲ ਸੋਰਸ ਦੇ ਵਿੱਚ ਜਿਹੜਾ ਡਿੱਗ ਰਿਹਾ ਉਹਨੂੰ ਬੰਦ ਕਰਨਾ ਇਹਦਾ ਹੱਲ ਆ।
ਪਰ ਢੱਕਣਾ ਵੀ ਇਹਦਾ ਹੱਲ ਹੈਗਾ?
ਹੂੰ
ਉਹ ਕਿਤੋਂ ਵੀ ਡਿੱਗ ਰਿਹਾ, ਜੇ ਮਿਊਨਿਸਪਲ ਕਾਰਪੋਰੇਸ਼ਨ ਦਾ ਚਾਹੇ ਡੈਰੀਆਂ ਦਾ, ਜਦੋਂ ਇਹ ਚੀਜ਼ਾਂ ਡਿੱਗਣੋਂ ਹਟ ਜਾਊਗਾ ਤੇ ਆਪਣੇ ਆਪ ਠੀਕ ਹੋ ਜਾਊਗਾ।
ਇੰਟਰਨੈਸ਼ਨਲੀ ਇਹ ਪਾਕਿਸਤਾਨ 'ਚ ਵੀ ਅੱਗੇ ਜਾਂਦਾ, ਇਹ ਵੀ ਇੱਕ ਮੈਟਰ ਕਰਨਾ ਪਏਗਾ।
ਜੀ ਜੀ ਨਹੀਂ, ਕੋਈ ਵੀ ਚੀਜ਼ ਹੈ ਕਿਸੇ ਵੀ ਮੁਲਕ 'ਚ ਜਾਂਦਾ, ਜੇ ਸਾਡੇ ਮੁਲਕ 'ਚੋਂ ਜਾਂਦਾ, ਸਾਡਾ ਫਰਜ਼ ਬਣਦਾ ਕਿ ਅਸੀਂ ਜ਼ਹਿਰ ਨਾਲ ਨਾ ਛੱਡੀਏ, ਅਸੀਂ ਉਹਨੂੰ ਆਪਣੇ ਮੁਲਕ 'ਚ ਟਰੀਟ ਕਰਕੇ ਅਗਾਂਹ ਛੱਡੀਏ, ਇਹ ਸਾਡਾ ਫਰਜ਼ ਬਣਦਾ।
ਹਾਂ, ਠੀਕ।
ਜੀ ਬਿਲਕੁਲ। ਤਾਂ ਤੁਸੀਂ ਵੇਖ ਸਕਦੇ ਹੋ ਇਸ ਵੇਲੇ ਤਸਵੀਰਾਂ ਤੁਹਾਨੂੰ ਸਾਂਝੀਆਂ ਕਰ ਰਹੇ ਹਾਂ ਡਰੇਨ ਦੀਆਂ ਨੇ। ਤਾਂ ਡਰੇਨ ਤੁਸੀਂ ਦੇਖੋ ਕਿ ਕਿਸ ਕਦਰ ਤੱਕ ਖਤਰਨਾਕ ਹੋ ਚੁੱਕੀ ਹੈ। ਤਾਂ ਪਾਣੀ ਦੇ ਹਾਲਾਤ ਤੁਸੀਂ ਦੇਖੋ ਕਿਸ ਤਰ੍ਹਾਂ ਨੇ, ਕਿਉਂਕਿ ਅਕਸਰ ਪਾਣੀ ਸਫੇਦ ਕਲਰ ਦਾ ਹੁੰਦਾ, ਲੇਕਿਨ ਇੱਥੇ ਪਾਣੀ ਦਾ ਰੰਗ ਬਿਲਕੁਲ ਕਾਲਾ ਹੋ ਚੁੱਕਾ ਹੈ ਔਰ ਬਿਲਕੁਲ ਇਸ ਦੇ ਹਾਲਾਤ ਕਾਫੀ ਮੁਸ਼ਕਲ ਭਰੇ ਬਣ ਚੁੱਕੇ ਨੇ। ਤਾਂ ਇਹ ਡਰੇਨ ਦੀ ਸਥਿਤੀ ਹੈ ਜਿਹੜੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਇਸ ਮਾਮਲੇ ਦੇ ਵਿੱਚ ਹੁਣ ਪਹਿਲੀ ਵਾਰ ਹੋ ਰਿਹਾ ਹੈ ਕਿ ਇਸ ਦੇ ਵਿੱਚ ਇਸ ਦੀ ਸਫਾਈ ਦਾ ਕੰਮ ਸ਼ੁਰੂ ਹੋਏਗਾ ਅਤੇ ਇਸ ਦੀ ਸ਼ੁਰੂਆਤ ਜਿਹੜੀ ਹੈ ਉਹ ਪੰਜਾਬ ਸਰਕਾਰ ਕਰਨ ਜਾ ਰਹੀ ਹੈ। ਤਾਂ ਸੰਤ ਬਾਬਾ ਬਲਵੀਰ ਸਿੰਘ ਜੀ ਸੀਚੇਵਾਲ ਹਣਾ ਵੱਲੋਂ ਉਹਨਾਂ ਦੀ ਮਦਦ ਦੇ ਨਾਲ ਪੰਜਾਬ ਸਰਕਾਰ ਵੱਲੋਂ ਇੱਕ ਉਪਰਾਲਾ ਕੀਤਾ ਜਾਏਗਾ। ਇਸ ਤੋਂ ਪਹਿਲੇ ਵੀ ਇੱਕ ਸੌ ਵੀਹ ਕਰੋੜ ਦਾ ਇੱਕ ਅ, ਕਿਹਾ ਗਿਆ ਸੀ, ਇੱਕ ਗੱਲ ਕੀਤੀ ਗਈ ਸੀ ਕਿ ਇੱਕ ਸੌ ਵੀਹ ਕਰੋੜ ਰੁਪਈਆ ਲਾ ਕੇ ਜਿਹੜਾ ਹੈ ਇਸ ਨੂੰ ਬਦਲਿਆ ਜਾਏਗਾ, ਇਸ ਦੀ ਨੁਹਾਰ ਬਦਲੀ ਜਾਏਗੀ, ਲੇਕਿਨ ਉਹ ਠੱਪ ਹੋ ਗਿਆ ਔਰ ਉਸ ਦੀ ਪੁਸ਼ਟੀ ਵੀ ਜਿਹੜੀ ਹੈ ਉਹ ਸਰਕਾਰ ਨੇ ਕਰ ਦਿੱਤੀ ਹੈ ਕਿ ਇਸ ਤਰ੍ਹਾਂ ਦਾ ਕੋਈ ਪ੍ਰੋਜੈਕਟ ਨਹੀਂ ਸੀ। ਤਾਂ ਹੁਣ ਵੱਡੇ ਸਤਰ ਦੇ ਉੱਤੇ ਲੱਖਾਂ ਲੋਕਾਂ ਦੀ ਰਾਹਤ ਵਾਸਤੇ ਇਹ ਕੰਮ ਸ਼ੁਰੂ ਹੋਣ ਜਾ ਰਿਹਾ, ਪਰ ਸਫਲਤਾ ਕਿੰਨੀ ਮਿਲਦੀ ਹੈ ਇਹ ਸਮਾਂ ਦੱਸੂਗਾ। ਲੇਕਿਨ ਤਿੰਨ ਸਾਲ ਬਾਅਦ ਸਰਕਾਰ ਨੂੰ ਹੁਣ ਇਸ ਗੰਦੇ ਨਾਲੇ ਦੀ ਯਾਦ ਆਈ ਹੈ। ਕੈਮਰਾਮੈਨ ਅਜੇ ਦੇ ਨਾਲ ਸੁਮਿਤ ਖੰਨਾ, Great Punjab TV, Amritsar.